ਆ ਜਿਹੜੀਆਂ ਆਜ਼ਾਦੀਆਂ ਮਿਲੀਆਂ, ਕਿਤੇ ਕੋਈ ਰਿਉੜੀਆਂ ਵੱਟੇ ਜਾਂ ਕੋਈ ਭੀਖ ਮੰਗ ਕੇ ਨਹੀਂ ਮਿਲੀਆਂ। ਬਹੁਤ ਵੱਡੀ ਵੱਡੀ ਕੀਮਤ ਚੁਕਾਉਣੀ ਪੈ ਗਈ ਸਾਨੂੰ ਆਜ਼ਾਦੀ ਦੀ। ਪਹਿਲਾਂ ਤਾਂ ਸਾਨੂੰ ਹੀਰਿਆਂ ਵਰਗੇ ਪੁੱਤ ਗਵਾਉਣੇ ਪੈ ਗਏ, ਫਿਰ ਜਿਸ ਦਿਨ ਆਜ਼ਾਦੀ ਆਈ, ਦੇਸ਼ ਦੀ ਵੰਡ ਹੋਈ, 10 ਲੱਖ ਬੰਦਾ ਮਰ ਗਿਆ ਜੀ, 10 ਲੱਖ। ਇਧਰੋਂ ਟ੍ਰੇਨਾਂ ਲਹੂ ਦੀਆਂ ਭਰੀਆਂ, ਉਧਰੋਂ ਟ੍ਰੇਨਾਂ ਲਹੂ ਦੀਆਂ ਭਰੀਆਂ। ਮਰੇ ਕੌਣ? ਆਪਣੇ ਭੂਆ ਫੁੱਫੜ, ਆਪਣੇ ਨਾਨਾ ਨਾਨੀ। ਇਸੇ ਕਰਕੇ ਮੈਂ ਕਹਿਣਾ ਹੁੰਨਾ ਆ ਦੂਜਿਆਂ ਨੂੰ ਕਿ ਭਾਈ, ਸਾਨੂੰ ਦੇਸ਼ ਭਗਤੀ ਦੇ ਸਰਟੀਫਿਕੇਟ ਨਾ ਵੰਡਿਆ ਕਰੋ। ਸਾਨੂੰ ਪਤਾ ਹੈ ਆਜ਼ਾਦੀ ਸਾਨੂੰ ਕਿਹੜੇ ਭਾਅ ਪਈ ਹੈ, ਸਾਨੂੰ ਮਨਾਉਣ ਦਾ ਹੱਕ ਹੈ, ਦੇਸ਼ ਅਸੀਂ ਲੈ ਕੇ ਦਿੱਤਾ। ਸ਼ਹੀਦ ਆਜ਼ਮ ਭਗਤ ਸਿੰਘ ਨੂੰ ਕਦੇ ਵੀ ਚਿੰਤਾ ਨਹੀਂ ਸੀ ਇਸ ਗੱਲ ਦੀ ਕਿ ਆਜ਼ਾਦੀ ਆਊਗੀ ਜਾਂ ਨਾ। ਉਹਨਾਂ ਨੂੰ ਇਸ ਗੱਲ ਦੀ ਬਹੁਤ ਚਿੰਤਾ ਸੀ ਕਿ ਆਜ਼ਾਦੀ ਤੋਂ ਬਾਅਦ ਮੁਲਕ ਕਿਹੜੇ ਹੱਥਾਂ ਜਾਊਗਾ, ਕਿਤੇ ਆ ਚਿੱਟੇ ਅੰਗਰੇਜ਼ਾਂ ਤੋਂ ਛੁੱਟ ਕੇ ਕਾਲੇ ਅੰਗਰੇਜ਼ਾਂ ਕੋਲ ਨਾ ਚਲਾ ਜਾਵੇ। ਉਹੀ ਗੱਲ ਸਹੀ ਹੋ ਗਈ। 75 ਸਾਲ ਹੋ ਗਏ, ਆ ਖੜੇ ਆ ਉੱਥੇ ਹੀ। ਹੁਣ ਉਧਰ ਨੂੰ ਜਾਂਦੇ ਆ, ਪਹਿਲਾਂ ਉਹਨਾਂ ਨੂੰ ਕੱਢਣ ਨੂੰ ਮਰੀ ਗਏ ਆ, ਹੁਣ 40-40 ਲੱਖ ਦੇ ਕੇ, ਮਾਂ ਦੀਆਂ ਵਾਲੀਆਂ ਵੇਚ ਕੇ, ਜ਼ਮੀਨਾਂ ਵੇਚ ਕੇ ਲਵਾਓ ਇੰਗਲੈਂਡ ਦਾ ਵੀਜ਼ਾ। ਪਹਿਲਾਂ ਇੰਗਲੈਂਡ ਵਾਲਿਆਂ ਨੂੰ ਕੱਢਣ ਵਾਸਤੇ ਮਰੀ ਗਏ ਆ। ਵੀ ਜੇ ਇੰਨੇ ਹੀ ਚੰਗੇ ਸੀ, ਇੱਥੇ ਹੀ ਰੱਖ ਲੈਂਦੇ ਉਹਨਾਂ ਨੂੰ, ਫਿਰ ਭਗਤ ਸਿੰਘ ਹੋਰੀ ਵੀ 90-90 ਸਾਲ ਦੀ ਜ਼ਿੰਦਗੀ ਜਿਉ ਲੈਂਦੇ ਜੀ।